ਹਾਂਜੀ ਮਿੱਤਰੋ, ਅੱਜ ਪੈਣ ਲੱਗੀਆਂ ਪਾਈਪਾਂ। ਬਹੁਤ ਉਡੀਕ ਸੀਗੀ। ਉਹ ਪਈਆਂ ਪਾਈਪਾਂ ਸਾਰੀਆਂ।
ਚਾਰ ਚਾਰ ਫੁੱਟ ਹਾਂ ਬਹੁਤ ਆ। ਹਾਂ, ਮੜਾ ਜਿਹਾ ਟੋਆ ਵੀ ਆ। ਹੈਂ? ਉਹ ਤੇ ਟੋਆ ਜਿਹੜਾ ਸਹੀ ਹੋ ਜੂਗੀ ਹੁਣ ਜਮਾ, ਇੱਥੇ ਡੂੰਘੀ ਹੋ ਜੂਗੀ ਹੁਣ।
ਇਹ ਵੀ ਕਿੱਥੇ ਆ ਗਏ
ਪਤਾ ਕਰਨੀ ਪੈਣੀ ਮਿੱਟੀ ਫਿਰ ਐ ਪਾਉਣੀ ਆਣੀ।
ਵੈਸੇ ਤਾਂ ਲੋੜ ਹੀ ਨਹੀਂ, ਕਰ ਲਾਂਗੇ ਕੋਨੇ ਆਪਾਂ।
ਮਾੜਾ ਜਿਹਾ ਨਾ ਬਾਈ, ਪਤਾ ਲੱਗੀ ਜਾਣਾ।
ਮਿੱਤਰੋ, ਪੱਠਿਆਂ ਦੇ ਵਿੱਚ ਦੀ ਕੱਢਣੀ ਪਈ ਪੈਪ। ਅੱਜ ਤੂੜੀ ਵੀ ਬਣਾਉਣੀ ਆ, ਉਹਦਾ ਵਲੋਗ ਅਲੱਗ ਆਊਗਾ, ਅਲੱਗ। ਆਹ ਪੜਦੀ ਆ ਪੰਜ ਕੁ ਸਾਢੇ ਚਾਰ, ਇੱਥੋਂ ਕੁ ਤੱਕ ਪੜਦੀ ਆ ਫੁੱਟ। ਉਹ ਹਜੇ ਤੂੜੀ ਬਣਾਉਣੀ ਸੀ, ਉਹ ਪਹਿਲਾਂ ਪਰਾਲੀ ਪਾਸੇ ਕੀਤੀ, ਉੱਥੋਂ ਦੀ ਆਣੀ ਆ।
ਹਾਂਜੀ ਮਿੱਤਰੋ, ਆ ਉੱਥੇ ਆਪਣੇ ਬੀਜੇ ਸੀ ਬਾਜਰਾ, ਬਾਜਰੇ ਦੀ ਵਿੱਚ ਦੀ ਕੱਢਤੀ ਕਿਉਂਕਿ ਪਾਈਪਲਾਈਨ ਬੜੇ ਸਰਕਾਰਾਂ ਨੇ ਜ਼ੋਰ ਲਾਇਆ ਪਰ ਨਹੀਂ ਬਣੀ ਗੱਲ। ਮਸਾਂ ਪੈਣ ਲੱਗੀ ਆ ਪੰਦਰਾਂ ਦਸਾਂ ਸਾਲਾਂ ਬਾਅਦ, ਜਿੰਨਾ ਕੁ ਮੈਨੂੰ ਪਤਾ। ਟੇਢੀ ਹੋ ਗਈ ਉੱਥੋਂ। ਮਿੱਤਰੋ, ਗੇੜਾ ਲਾਇਆ ਗਿਆ ਇੱਕ ਹੋਰ। ਬਾਜੂ ਮਸ਼ੀਨ ਵੀ ਆਉਣੀ ਹੈ ਤੂੜੀ ਵਾਲੀ। ਤੂੜੀ ਬਣਾਉਣ ਵਾਲੀ ਸੀ ਚਾਚੇ ਦੇ ਵਾਹਨ ਦੇ ਵਿੱਚ ਦੀ ਕੱਢਤੀ ਤੇ ਉੱਥੇ ਆਪਣਾ ਬਾਜਰਾ ਬੀਜਿਆ ਸੀਗਾ ਤੇ ਬਾਜਰੇ ਬੀਜੇ ਬਜਾਏ ਦੇ ਵਿੱਚ ਦੀ ਕੱਢਤੀ। ਮਿੱਤਰੋ ਮੈਂ ਹਾਂਜੀ ਮਿੱਤਰੋ, ਆਹੀਂ ਪੈਪ ਜੋੜ ਕੇ ਜਾਂਦੀ ਅੱਗੇ। ਲੋਸ਼ਨ ਲੱਗ ਗਏ ਲੱਗ ਕੇ ਟੇਢੀ ਵਿੰਗੀ ਜਾਊ ਹਨਾ। ਉੱਥੇ ਕਿਵੇਂ ਸੱਪ ਵਾਂਗੂ ਵੇਲਤਾ, ਉਹ ਸੱਪ ਵਾਂਗੂ ਕਰਤੀ ਉੱਥੇ।
ਆਹ ਪੈਪ ਪੈ ਗਿਆ ਨੀ ਵਿੱਚ।
ਹਾਂਜੀ ਮਿੱਤਰੋ, ਚੱਲਦਾ ਕੰਮ ਕਾਰ ਸਿਖਰ ਗਰਮੀ ਚ, ਸਿਖਰ ਦੁਪਹਿਰੇ।
ਹਾਂਜੀ ਮਿੱਤਰੋ, ਆਹ ਦੇਖੋ ਖਾਲੀ ਭਰੀ ਗਈ ਬਾਜਰੇ ਦੀ। ਦੇਖੋ ਬਾਜਰਾ ਮਸਾਂ ਹੋਣ ਲੱਗਾ ਸੀਗਾ, ਵਿੱਚ ਦੀ ਨਹਿਰ ਨਿਕਲ ਗਈ। ਤੇ ਅੱਜ ਦਾ ਵਲੋਗ ਮੇਰਾ ਇੱਥੋਂ ਤੱਕ, ਤੇ ਜਿਹਨੂੰ ਪੈਪਾਂ ਵਾਲਾ ਵਲੋਗ ਪਸੰਦ ਆਇਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ।